ਇਹ ਮੈਂ ਆਪਣੇ ਬੱਚੇ ਨੂੰ ਕਹਿਆ ਆ ਅਸੀਂ ਆਹਦੇ ਬੱਚੇ ਤੋਂ ਇਹ ਬੋਤਲੀ ਇਹ ਬੋਤਲ ਕੇ ਮਿਹਰੇ ਗੋਰੀ ਮਿਲਣਾ ਮਤਲਬ ਇਹ ਆਖਿਆ ਆ ਕੇ ਮਿਹਰੇ ਤਵੜਾ ਸੁਕੀਨ ਮਿਹਰੇ ਕਾਲਾ ਗੋਰੀ ਮਿਹਰੇ ਮੇਸੋੜੀ ਨਾ ਆਏ ਤੁਮ ਮੈਂ ਚੇਰੇ ਪੈ ਕੇ ਆ ਕੇ ਮਿਸਰੋ ਬਿਤਾਵੇਂ ਮਿਹਰੇ ਕਾਲਾ ਅੱਜ ਵੀ ਪਹਿਤਾਂ ਇਹ ਜਿਹੜੀ ਜਿਹੀ ਸਰੀਰ ਆਸ ਰਹੀ ਹੋਏ ਬੈਠੀ ਮੇਰਾ ਪਤੀ ਕਦੋਂ ਕਰੇਗਾ ਆ ਆਹ ਕਾਹਦੀ ਰੋਟੀ ਬਣਾਏ ਮੇਰੇ ਘਰ ਪਰਿਆ ਉਹ ਪੁੱਛਾ ਲੇ ਲਾ ਦੇ ਬੈਠਾ ਉੱਥੇ ਬੈਠਾ ਲਾ ਮੈਨੂੰ ਇਹ ਗੱਲ ਦਾ ਕੋਈ ਪਤਾ ਨਹੀਂ ਇਹ ਜਿਹੜਾ ਨਸ਼ਾ ਤੋੜ ਰਿਹਾ ਹੈ ਨਾ ਇਹ ਨਸ਼ੇ ਤੇ ਕੰਟਰੋਲ ਕੀਤਾ ਜਾਏ ਮੇਰੇ ਘਰ ਦੇ ਵਿੱਚ ਅੱਗ ਮਚ ਗਈ ਆ ਮੇਰਾ ਪੌੜ ਤਜਵਾਨ ਤੁਰ ਗਿਆ ਏ ਇਹਨੂੰ ਨਸ਼ੇ ਨੂੰ ਰੋਕ ਲਾ ਦਿਓ ਕਿੰਨਾ ਖੇੜਾ ਵਿਖਦਾ ਪਿੰਡ ਸਭਾ ਦੇ ਵਿੱਚ ਨਹਾਪੁੱਤ ਬਹੁਤ ਜ਼ਿਆਦਾ ਵੇਖਦਾ ਏ ਬੜੀ ਨਵੇਂ ਚ ਦੁਨੀਆ ਤੇ ਕਿਤੇ ਗਲੀ ਦੇ ਵਿੱਚ ਸਾਰੀ ਝਾੜੀ ਨਸ਼ਿਆਂ ਤੇ ਰਹਿੰਦੀ ਸਾਰੀ ਝਾੜੀ ਸ਼ ਨਸ਼ਿਆਂ ਤੇ ਰਹਿੰਦੀ ਹੈ ਇਹਨੂੰ ਹੀ ਜਾ ਕੇ ਨਸ਼ਿਆਂ ਤੇ ਲਾਤਾ ਇਹ ਕੋਈ ਕਾਰਵਾਈ ਕਰਦੇ ਕਾਰਵਾਈ ਪੁਲਿਸਾਂ ਨੂੰ ਜੀ ਰਾਜ ਨੂੰ ਹੁਣ ਲੱਗੀ ਕਾਰਵਾਈ ਕਰਨ ਪਹਿਲਾਂ ਨਹੀਂ ਸੀ ਕੋਈ ਕਾਰਵਾਈ ਕਰਦਾ ਮੈਨੂੰ ਇਹਦਾ ਜਾ ਕੇ ਕੋਈ ਨਹੀਂ ਮੈਂ ਕੰਮ ਤੇ ਕਰ ਲਿਆ ਸੀ ਨੂੰ ਇਹਨੂੰ ਮੁੰਡੇ ਲੈ ਗਏ ਆ ਜਾ ਕੇ ਠਿਕਾ ਲਾ ਲਿਆ ਨਾ ਨੇ ਹੈ ਮੈਨੂੰ ਨਹੀਂ ਪਤਾ ਇਹ ਟੀਕਾ ਲਾਉਂਦਾ ਏ ਕੀ ਗੱਜੇ ਪਹਿਲੇ ਲਾਉਂਦਾ ਨਿਸ਼ੰਧ ਕੀ ਮੰਗ ਕਰੋ ਜਨਾ ਮੰਗ ਕਾ ਰੀਆ ਮੰਗੇ ਹੋਇਆ ਇਹਨਾਂ ਛੇਤੇ ਰੋਕ ਲਾਓ ਦੁਨੀਆਂ ਦਾ ਗਾਂ ਵੀ ਭੜਾਵੇ ਲੋਕਾਂ ਦੇ ਪੁੱਤ ਰੜਦੇ ਜਾਂਦੇ ਆ ਮਾਵਾਂ ਮਰਦੀਆਂ ਜਾਂਦੀਆਂ ਨੇ ਮਾਪਿਓ ਨੂੰ ਕੌਣ ਸੰਭੂਗਾ ਇਹ ਆਹੀ ਪੁੱਤਾਂ ਨੂੰ ਤੋੜ ਲਿਆ ਸਾਡਾ ਕੌਣ ਆ ਹਏ ਹਏ ਜਸਾ ਸਿੰਘ ਕਿਹੜਾ ਪਿੰਡ ਆ ਸਭਰਾ ਕੀ ਗੱਲ ਹੋਈ ਮੁੰਡੇ ਨੂੰ ਮੁੰਡੇ ਨੇ ਜੀ ਟਿਕਟ ਵਾ ਲਵਾ ਲਿਆ ਭਾਈ ਕੀ ਨਾਂ ਕੀ ਦਾ ਮੁੰਡਾ ਦਾ ਮਨਪ੍ਰੀਤ ਸਿੰਘ ਕਿੰਨੀ ਗੁੰਮਰੀ ਸੀ ਨੰਬਰ ਹੋਣੀ ਆ 526 ਸਾਹ ਤੇ ਇਹ ਕੱਲਾ ਸੀ ਕਿ ਹੋਰ ਵੀ ਨਾਲ ਹੀ ਸੀ ਨਾਲ ਇਹਦਾ ਹੈਗਾ ਮੁੰਡਾ ਕਿਹੜਾ ਹੈ ਜੀ ਉਧਰ ਹੋਏ ਮੱਛੀ ਵਾਲਿਆ ਦਾ ਮੁੰਡਾ ਕੀ ਨਾਂ ਹੈ ਇਹਦਾ ਗੁਲਪਾਲ ਸਿੰਘ ਗੁਲਪਾਲ ਸਿੰਘ ਤੇ ਪੁਲਿਸ ਨੇ ਕੀਤੀ ਕੋਈ ਕਾਰਵਾਈ ਵੀ ਨਹੀਂ ਕੀਤੀ ਆ ਪੁਲਿਸ ਆਈ ਨਾਂ ਉਹ ਛੁਕਾ ਕੇ ਗਏ ਜੇ ਵੇਖਿਆ ਜਾਵੇ ਇਹਦੇ ਪਿੰਡਸ ਬਣਾ ਦੇ ਵਿੱਚ ਕਿੰਨਾ ਕੋ ਨਸ਼ਾ ਇੱਥੇ ਜਿਹੜਾ ਵੇਚਦਾ ਨਸ਼ਾ ਤੇ ਦੇਹ ਨਹੀਂ ਰਹੀ ਇੱਥੇ ਲੈਣਾ ਲੱਗੀਆਂ ਰਹਿੰਦੀਆਂ ਨੇ ਹੂੰ ਈਮਾਨ ਕਰੋਗੇ ਹੁਣ ਹੁਣ ਜਿੱਤਰਾں ਦਾ ਰੱਖਣਗੇ ਇਹਨਾਂ ਦੇ ਨਾਲ ਹੀ ਆ ਮੇਰਾ ਨਾਂ ਜਸਵਿੰਦਰ ਸਿੰਘ ਆ ਜੀ ਤੇ ਕੀ ਗੱਲ ਹੋਈ ਆ ਜਰਾ ਇਹ ਜੀ ਰਿਸ਼ਤੇਦਾਰੀ ਕਿ ਮੇਰਾ ਭਤੀਜਾ ਲੱਗਦਾ ਸੀ ਆਂਡ ਗੌਂਡ ਸਾਡੇ ਬਿਲਕੁਲ ਲਾਗੇ ਘਰ ਆ ਤੇ ਬਹੁਤ ਹੀ ਇੱਕ ਪਾਣਾ ਵਰਤਿਆ ਕਿ ਉਹ ਰਾਤ ਦੇ 11 ਵਜੇ ਦਾ ਹੀ ਚਾਂਸ ਹੋ ਗਿਆ ਇਹ ਨਸ਼ੇ ਦੀ ਓਵਰਡੋਜ਼ ਨਾਲ ਸੋਦਰ ਕੀ ਜਾਇ ਪੂਰਾ ਹੋ ਗਿਆ ਕੀ ਨਾਮ ਹੈ ਦਾ ਮਨਪ੍ਰੀਤ ਸਿੰਘ ਜੀ ਕਿੰਨੀ ਕੁ ਉਮਰ ਹੈ ਜੀ ਉਮਰ 26 ਸਾਲ ਹੈ ਜੀ ਦੁਬਾਰਾ ਕਿ ਵਿਆਹ ਹੈ ਨਹੀਂ ਇੱਕ ਵਾਰਾ ਹੀ ਕਿੰਨਾ ਕੁ ਜਿਹੜਾ ਨਸ਼ਾ ਇੱਥੇ ਪਿੰਡ ਸਿਧਾਂਤ ਵਿੱਚ ਜੀ ਨਸ਼ਾ ਬਿਲਕੁਲ ਜੀ ਮੈਂ ਨਾ ਕੋਈ ਪੁੱਛਣ ਵਾਲੀ ਗੱਲ ਹੀ ਕੋਈ ਨਹੀਂ ਗੀ ਗਲੀ ਗਲੀ ਘਰ ਘਰ ਇਹੋ ਹਾਲ ਹੋਇਆ ਪਿਆ ਹੁਣ ਕੱਲ ਪਰਸੋਂ ਵਜੇ ਮੈਂ ਅਨਾਉਂਸਮੈਂਟ ਕਰਾਈ ਸੀ ਇੱਥੇ ਵੀ ਪੁਲਿਸ ਪ੍ਰਸ਼ਾਸਨ ਵੱਲੋਂ ਕਿ ਥੋੜਾ ਜਿਹਾ ਆਪਦੇ ਆਪ ਨੂੰ ਸੁਧਾਰ ਲਓ ਪਰ ਇਹ ਨਹੀਂ ਪਤਾ ਸੀ ਕਿ ਇਹ ਜਿਹੜੀ ਆਗ ਆ ਸਾਡੇ ਬਿਲਕੁਲ ਘਰ ਹੀ ਆ ਕੇ ਤਬਾਹ ਕਰ ਦੋਗੀ ਇੱਕ ਇਕਲਾ ਹੀ ਮੁੰਡਾ ਕਿ ਇਹਦੇ ਨਾਲ ਹੋ ਰਹੀ ਕੋਈ ਗੱਲ ਨਹੀਂ ਇਹਦੇ ਨਾਲ ਮੁੰਡਾ ਇੱਕ ਕਲਾ ਸਹਿਬ ਲਾਗੂ ਆ ਮੱਛੀ ਵਾਲੇ ਪਰਿਵਾਰ ਚੋਂ ਬਲਵਿੰਦਰ ਸਿੰਘ ਦਾ ਲੜਕਾ ਵਾ ਜੋ ਜਿੰਨੂ ਬਿੰਦਰ ਬਿੰਦਰ ਕਹਿੰਦੇ ਆ ਤੇ ਉਹਦਾ ਲੜਕਾ ਵਾ ਗੁਰਪਾਲ ਸਿੰਘ ਤੇ ਉਹ ਰਾਤ ਹੀ ਉਹ ਪੁਲਿਸ ਨੇ ਹਰ ਹਸਤੇ ਚ ਲੈ ਲਿਆ ਵਾ ਤੇ ਪੁਲਸ ਅੱਗੇ ਉਹ ਕਾਰਵਾਈ ਆਸਾ ਵੀ ਕਰੂਗੀ ਕਾਰਵਾਈ